ਦੋਸਤੋ, ਇਹ ਵੀਡੀਓ ਉਹਨਾਂ ਲੋਕਾਂ ਲਈ ਸਮਰਪਿਤ ਹੈ ਜੋ ਆਪਣੀ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦੇ ਨੇ। ਇਹ ਕੁਝ ਮਿੰਟਾਂ ਦਾ ਵੀਡੀਓ ਤੁਹਾਡੇ ਇਕੱਲੇਪਣ ਦੀਆਂ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਜ਼ਿੰਦਗੀ ਭਰ ਲਈ ਬਦਲ ਕੇ ਰੱਖ ਦੇਵੇਗਾ। ਜਦੋਂ ਮੈਂ ਇੰਨੀ ਜ਼ੋਰਦਾਰ ਤਰੀਕੇ ਨਾਲ ਤੁਹਾਨੂੰ ਕਹਿ ਰਿਹਾ ਕਿ ਇਹ ਤੁਹਾਡੀ ਪੂਰੀ ਜ਼ਿੰਦਗੀ ਦੇ ਇਕੱਲੇਪਣ ਦੀਆਂ ਭਾਵਨਾਵਾਂ ਨੂੰ ਬਦਲ ਦੇਵੇਗਾ, ਤਾਂ ਫਿਰ ਜ਼ਿੰਦਗੀ ਦੇ ਲਈ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਤਾਂ ਬਣਦਾ ਹੈ। ਮੈਂ ਵਾਅਦਾ ਕਰਦਾ ਕਿ ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗਾ। ਦਸ ਹਜ਼ਾਰ ਕਰੋੜ ਲਗਭਗ ਇੰਨੇ ਲੋਕ ਇਸ ਧਰਤੀ ਤੇ ਆ ਕੇ ਵਾਪਸ ਜਾ ਚੁੱਕੇ ਨੇ। ਅੱਜ ਜਿਸ ਬੈਚ ਵਿੱਚ ਅਸੀਂ ਲੋਕ ਜ਼ਿੰਦਾ ਹਾਂ, ਉਸ ਵਿੱਚ ਲਗਭਗ ਸੱਤ ਸੌ ਅੱਸੀ ਕਰੋੜ ਦਾ ਰਾਊਂਡ ਫਿਗਰ ਵਿੱਚ ਲੈ ਲਓ, ਅੱਠ ਸੌ ਕਰੋੜ ਲੋਕ ਅੱਜ ਅਸੀਂ ਧਰਤੀ ਤੇ ਹਾਂ। ਮੈਂ ਤੁਹਾਨੂੰ ਇਹ ਕਿਉਂ ਦੱਸ ਰਿਹਾ? ਪਹਿਲੇ ਦੋ ਤਿੰਨ ਮਿੰਟ ਇਸ ਵੀਡੀਓ ਨੂੰ ਸੁਣੋ, ਤੁਸੀਂ ਸਮਝ ਜਾਓਗੇ। ਮੈਂ ਤੁਹਾਨੂੰ ਦੋ ਤੱਥ ਦੱਸਣ ਜਾ ਰਿਹਾ। ਪਹਿਲਾਂ ਉਹਨਾਂ ਨੂੰ ਅਲੱਗ-ਅਲੱਗ ਸੁਣੋ ਅਤੇ ਸਮਝੋ, ਅਤੇ ਫਿਰ ਦੋਨਾਂ ਨੂੰ ਮਿਲਾ ਕੇ ਅਸੀਂ ਇੱਕ ਤੀਜਾ ਤੱਥ ਕੱਢਾਂਗੇ ਜੋ ਅੱਜ ਸਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਤੱਥ ਨੰਬਰ ਇੱਕ, ਭਾਰਤ ਵਿੱਚ ਅੱਜ ਦੀ ਤਾਰੀਖ ਵਿੱਚ ਔਸਤ ਉਮਰ ਦੀ ਉਮੀਦ ਲਗਭਗ ਸੱਤਰ ਸਾਲ ਹੈ। ਤੱਥ ਨੰਬਰ ਦੋ, YouTube ਤੇਰਾਂ ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਹੀ ਅਕਾਊਂਟ ਬਣਾਉਣ ਦੀ ਇਜਾਜ਼ਤ ਦਿੰਦਾ ਹੈ। ਕਹਿਣ ਦਾ ਮਤਲਬ ਕਿ ਜੇਕਰ ਤੁਸੀਂ ਆਪਣੇ ਮੋਬਾਈਲ ਵਿੱਚ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਘੱਟੋ ਘੱਟ ਤੇਰਾਂ ਸਾਲ ਦੇ ਤਾਂ ਜ਼ਰੂਰ ਹੋ। ਚਲੋ ਹੁਣ ਇਹਨਾਂ ਦੋਨਾਂ ਤੱਥਾਂ ਨੂੰ ਮਿਲਾਉਂਦੇ ਹਾਂ। ਔਸਤ ਉਮਰ ਸੱਤਰ ਸਾਲ ਵਿੱਚੋਂ ਤੇਰਾਂ ਸਾਲ ਘਟਾਉਂਦੇ ਹਾਂ, ਕਿਉਂਕਿ ਤੁਸੀਂ ਘੱਟੋ ਘੱਟ ਤੇਰਾਂ ਸਾਲ ਦੇ ਤਾਂ ਹੋ। ਸੱਤਰ ਵਿੱਚੋਂ ਤੇਰਾਂ ਘਟਾਉਣ ਤੇ ਬਚਦੇ ਨੇ ਸਤਵੰਜਾ ਸਾਲ। ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਇਸ ਵਿੱਚ ਸਤਵੰਜਾ ਜੋੜ ਦਿਓ, ਮਤਲਬ ਦੋ ਹਜ਼ਾਰ ਬਿਆਸੀ। ਦੋ ਹਜ਼ਾਰ ਬਿਆਸੀ ਮਤਲਬ ਕਿ ਅਸੀਂ ਸਾਰੇ ਲੋਕ ਅੱਜ ਇਸ ਵੀਡੀਓ ਨੂੰ ਜੋ ਦੇਖ ਰਹੇ ਹਾਂ, ਦੋ ਹਜ਼ਾਰ ਬਿਆਸੀ ਤੱਕ ਅਸੀਂ ਸਵਰਗਾਂ ਵਿੱਚ ਆਰਾਮ ਕਰ ਰਹੇ ਹੋਵਾਂਗੇ। ਮਤਲਬ ਕਿ ਜੋ ਪੋਪੂਲੇਸ਼ਨ ਦੋ ਹਜ਼ਾਰ ਬਿਆਸੀ ਵਿੱਚ ਹੋਵੇਗੀ ਉਹ ਬਿਲਕੁਲ ਵੱਖਰੀ ਹੋਵੇਗੀ, ਉਹ ਸਾਡੇ ਤੋਂ ਬਿਲਕੁਲ ਅਲੱਗ ਹੋਵੇਗੀ। ਹੁਣ ਥੋੜ੍ਹੀ ਦੇਰ ਛੋਟੇ ਪੱਧਰ ਤੇ ਗੱਲ ਕਰਦੇ ਹਾਂ, ਇਕੱਲੇਪਣ ਤੇ ਗੱਲ ਕਰਦੇ ਹਾਂ। ਉਸ ਬੰਦੇ ਦੀ ਜ਼ੁਬਾਨ ਤੋਂ ਕੁਝ ਸ਼ਬਦ ਸੁਣਦੇ ਹਾਂ ਜੋ ਆਪਣੇ ਆਪ ਨੂੰ ਇਕੱਲਾ ਸਮਝਦਾ। ਮੈਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਖਾਸ ਸੀ, ਪਰ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਇਹ ਅਹਿਸਾਸ ਹੋਇਆ ਕਿ ਮੇਰੇ ਤੋਂ ਪਹਿਲਾਂ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਖਾਸ ਲੋਕ ਸਨ। ਜਦੋਂ ਮੈਂ ਸੀ ਤਾਂ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਖਾਸ ਲੋਕ ਸਨ, ਅਤੇ ਜਦੋਂ ਮੈਂ ਅੱਜ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਹਾਂ ਤਾਂ ਵੀ ਨਿਸ਼ਚਿਤ ਤੌਰ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਖਾਸ ਲੋਕ ਹੈਗੇ ਨੇ। ਮੈਂ ਰਿਸ਼ਤਾ ਨਿਭਾਉਂਦਾ ਰਿਹਾ ਅਤੇ ਉਹ ਸਵਾਰਥ ਪੂਰਾ ਕਰਦੇ ਰਹੇ। ਮੈਂ ਉਹਨਾਂ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਉਹ ਮੈਥੋਂ ਦੂਰ ਜਾਣ ਦੀ ਜ਼ਬਰਦਸਤੀ ਕਰਦੇ ਰਹੇ। ਇਹ ਜੋ ਅੱਜ ਇਸ ਇਕੱਲੇਪਣ ਵਿੱਚ ਮੈਂ ਹਾਂ, ਇਸ ਨੇ ਮੈਨੂੰ ਸਿਖਾਇਆ ਕਿ ਇਕੱਲੇਪਣ ਤੋਂ ਬਿਹਤਰ ਅਤੇ ਸੱਚੀ ਚੀਜ਼ ਇਸ ਦੁਨੀਆ ਵਿੱਚ ਦੂਜੀ ਨਹੀਂ ਹੋ ਸਕਦੀ। ਇਸ ਦੁਨੀਆ ਵਿੱਚ ਜੇਕਰ ਕੋਈ ਇਨਸਾਨ ਹੈ ਜੋ ਤੁਹਾਨੂੰ ਦੁੱਖ ਨਹੀਂ ਦੇ ਸਕਦਾ, ਤਾਂ ਉਹ ਤੁਹਾਡੇ ਤੋਂ ਇਲਾਵਾ ਕੋਈ ਦੂਜਾ ਬਿਲਕੁਲ ਵੀ ਨਹੀਂ ਹੋ ਸਕਦਾ। ਤੁਹਾਨੂੰ ਭਾਵੇਂ ਕਿੰਨਾ ਵੀ ਲੱਗੇ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਹੋ, ਪਰ ਅਜਿਹਾ ਨਹੀਂ ਹੁੰਦਾ।
ਮੈਂ ਮਾਫੀ ਚਾਹੁੰਦਾ, ਪਰ ਤੁਹਾਨੂੰ ਇਸ ਭਰਮ ਤੋਂ ਬਾਹਰ ਨਿਕਲਣਾ ਪਵੇਗਾ। ਤੁਹਾਡੇ ਤੋਂ ਪਹਿਲਾਂ ਵੀ ਉਹਨਾਂ ਦੀਆਂ ਜ਼ਰੂਰਤਾਂ ਕੋਈ ਪੂਰਾ ਕਰਦਾ ਸੀ। ਜਦੋਂ ਤੁਸੀਂ ਸੀ ਤਾਂ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਸੀ ਅਤੇ ਜਦੋਂ ਤੁਸੀਂ ਉਹਨਾਂ ਤੋਂ ਅਲੱਗ ਹੋ ਤਾਂ ਵੀ ਉਹਨਾਂ ਦੀ ਜ਼ਿੰਦਗੀ ਉਸੇ ਤਰ੍ਹਾਂ ਚੱਲ ਰਹੀ ਹੈ ਜਿਵੇਂ ਉਹ ਪਹਿਲਾਂ ਚੱਲਦੀ ਸੀ। ਇਸ ਗੱਲ ਨੂੰ ਥੋੜਾ ਵਾਪਸ ਉੱਚੇ ਪੱਧਰ ਤੇ ਲੈ ਕੇ ਆਉਂਦੇ ਹਾਂ। ਇਸ ਦੁਨੀਆ ਦੇ ਸਾਰੇ ਕੰਮ ਉਸ ਵੇਲੇ ਵੀ ਉਸੇ ਤਰ੍ਹਾਂ ਚੱਲ ਰਹੇ ਸੀ ਜਦੋਂ ਤੁਸੀਂ ਪੈਦਾ ਨਹੀਂ ਹੋਏ ਸੀ। ਇਸ ਦੁਨੀਆ ਦੇ ਸਾਰੇ ਕੰਮ ਅੱਜ ਵੀ ਉਸੇ ਤਰ੍ਹਾਂ ਚੱਲ ਰਹੇ ਨੇ ਜਿਵੇਂ ਚੱਲਣੇ ਚਾਹੀਦੇ ਨੇ ਅਤੇ ਇਸ ਦੁਨੀਆ ਦੇ ਸਾਰੇ ਕੰਮ ਉਸ ਵੇਲੇ ਵੀ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਜਦੋਂ ਤੁਸੀਂ ਅਤੇ ਅਸੀਂ ਇਸ ਦੁਨੀਆ ਤੋਂ ਚਲੇ ਜਾਵਾਂਗੇ। ਇਹ ਜੋ ਇਕੱਲਾਪਣ ਹੈ, ਇਹ ਪਹਿਲਾਂ ਵੀ ਸੀ, ਅੱਜ ਵੀ ਹੈ ਅਤੇ ਕੱਲ੍ਹ ਵੀ ਰਹੇਗਾ। ਤੁਸੀਂ ਹਮੇਸ਼ਾ ਲਈ ਇਕੱਲੇ ਰਹੋਗੇ। ਤੁਸੀਂ ਪੈਦਾ ਹੋਣ ਤੋਂ ਲੈ ਕੇ ਮਰਨ ਦੇ ਦਮ ਤੱਕ ਇਕੱਲੇ ਰਹੋਗੇ ਅਤੇ ਮੰਨ ਲਓ ਕਿ ਤੁਸੀਂ ਬਹੁਤ ਵੱਡੇ ਸਟਾਰ ਬਣ ਗਏ ਹੋ, ਤਾਂ ਵੀ ਵੀਰੇ ਤੁਸੀਂ ਇਕੱਲੇ ਹੀ ਰਹੋਗੇ। ਉਹ ਕਿਵੇਂ? ਜੇਕਰ ਉਸ ਵੇਲੇ ਤੁਹਾਨੂੰ ਬੁਖਾਰ ਹੋਵੇਗਾ ਤਾਂ ਉਸ ਦੀ ਵਜ੍ਹਾ ਨਾਲ ਸਰੀਰ ਦਾ ਤਾਪਮਾਨ ਕਿਸ ਦਾ ਵਧੇਗਾ? ਤੁਹਾਡੇ ਪੁੱਤਰ ਦਾ, ਪਤਨੀ ਦਾ ਜਾਂ ਤੁਹਾਡੇ ਮਾਤਾ-ਪਿਤਾ ਦਾ? ਨਹੀਂ, ਸਿਰਫ ਤੁਹਾਡਾ ਹੀ ਵਧੇਗਾ। ਭਗਵਾਨ ਨਾ ਚਾਹੇ ਕਿ ਤੁਹਾਡਾ ਹਾਦਸਾ ਹੋ ਜਾਵੇ ਤਾਂ ਹੱਥ ਪੈਰ ਕਿਸ ਦੇ ਟੁੱਟਣਗੇ? ਦਰਦ ਕਿਸ ਨੂੰ ਹੋਵੇਗਾ? ਯਾਰ, ਤੁਹਾਨੂੰ ਹੀ ਹੋਵੇਗਾ। ਤੁਸੀਂ ਹਮੇਸ਼ਾ ਲਈ ਇਕੱਲੇ ਰਹੋਗੇ। ਇਹੀ ਇੱਕੋ ਇੱਕ ਸੱਚਾਈ ਹੈ। ਹੋ ਸਕਦਾ ਹੈ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਇਹ ਸੱਚਾਈ ਪਚ ਨਾ ਰਹੀ ਹੋਵੇ, ਪਰ ਮੇਰੇ ਦੋਸਤ, ਇਸ ਦੁਨੀਆ ਤੋਂ ਕਿੰਨੇ ਲੋਕ ਵਾਪਸ ਜਾ ਚੁੱਕੇ ਨੇ? ਕੀ ਤੁਸੀਂ ਕਿਸੇ ਦੇ ਨਾਲ ਵਾਪਸ ਗਏ ਹੋ? ਇਸ ਭਰਮ ਨੂੰ ਦਿਮਾਗ ਤੋਂ ਕੱਢ ਦਿਓ ਕਿ ਸਾਥ ਵਿੱਚ ਜੀਣ ਮਰਨ ਦੇ ਵਾਅਦੇ ਸੱਚੇ ਹੁੰਦੇ ਨੇ। ਇਹ ਝੂਠ ਹੈ, ਸਿਰਫ ਇੱਕ ਕਲਪਨਾ ਹੀ ਹੈ। ਇਕੱਲਾਪਣ ਹੀ ਇੱਕੋ ਇੱਕ ਸੱਚਾਈ ਹੈ। ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਇਕੱਲੇ ਖੁਸ਼ ਰਹਿਣਾ ਪਵੇਗਾ। ਇਸ ਦੁਨੀਆ ਵਿੱਚ ਜਦੋਂ ਵੀ ਕਿਸੇ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਸ ਨੂੰ ਇਕੱਲੇ ਨੂੰ ਹੀ ਯਾਦ ਕੀਤਾ ਜਾਂਦਾ ਹੈ। ਤੁਹਾਡੇ ਵਿੱਚੋਂ ਕਿੰਨੇ ਲੋਕਾਂ ਨੂੰ ਪਤਾ ਹੈ ਕਿ ਅਲਬਰਟ ਆਇਨਸਟਾਈਨ ਦੀ ਪਤਨੀ ਦਾ ਕੀ ਨਾਮ ਸੀ? ਨਹੀਂ ਪਤਾ ਹੈ ਨਾ? ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਦੋਨਾਂ ਵਿੱਚ ਇੱਕ ਦੂਜੇ ਲਈ ਪਿਆਰ ਨਹੀਂ ਸੀ। ਪਰ ਫਿਰ ਵੀ ਜਦੋਂ ਵੀ ਯਾਦ ਕੀਤਾ ਜਾਂਦਾ ਹੈ ਤਾਂ ਸਿਰਫ ਅਲਬਰਟ ਆਇਨਸਟਾਈਨ ਨੂੰ ਹੀ ਯਾਦ ਕੀਤਾ ਜਾਂਦਾ ਹੈ। ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਸੀ, ਉਹਨਾਂ ਦਾ ਦੋਸਤ ਕੌਣ ਸੀ, ਇਸ ਨਾਲ ਸਾਡਾ ਕੋਈ ਮਤਲਬ ਨਹੀਂ। ਸਿਰਫ ਅਲਬਰਟ ਆਇਨਸਟਾਈਨ ਨੂੰ ਹੀ ਉਹਨਾਂ ਦੇ ਪਰਿਵਾਰ ਅਤੇ ਦੋਸਤਾਂ ਦੇ ਸਰਕਲ ਵਿੱਚੋਂ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਇਕੱਲੇ ਦਾ ਹੀ ਨਾਮ ਲਿਆ ਜਾਂਦਾ ਹੈ। ਇਕੱਲਾਪਣ ਹੀ ਸੱਚਾਈ ਹੈ। ਤੁਹਾਨੂੰ ਇਹ ਸਿੱਖਣਾ ਪਵੇਗਾ ਕਿ ਤੁਸੀਂ ਇਕੱਲੇ ਰਹਿ ਕੇ ਮਜ਼ਬੂਤ ਕਿਵੇਂ ਰਹਿ ਸਕਦੇ ਹੋ। ਤੁਹਾਨੂੰ ਇਹ ਸਿੱਖਣਾ ਪਵੇਗਾ ਕਿ ਇਕੱਲੇ ਰਹਿ ਕੇ ਖੁਸ਼ ਕਿਵੇਂ ਰਹਿਣਾ, ਇਕੱਲੇ ਰਹਿ ਕੇ ਆਪਣੇ ਟੀਚਿਆਂ ਨੂੰ ਕਿਵੇਂ ਪ੍ਰਾਪਤ ਕਰਨਾ ਹੈ, ਕਿਉਂਕਿ ਦੋ ਹਜ਼ਾਰ ਬਿਆਸੀ ਤੋਂ ਬਾਅਦ ਤੁਹਾਨੂੰ ਯਾਦ ਵੀ ਇਕੱਲੇ ਨੂੰ ਹੀ ਕੀਤਾ ਜਾਣਾ। ਇਕੱਲਿਆਂ ਨੂੰ ਹੀ ਜਾਨ ਲਗਾਉਣੀ ਪੈਣੀ ਆ। ਹਰ ਕੰਮ ਇਕੱਲੇ ਕਰਨਾ ਪਵੇਗਾ। ਕੀ ਵਿਗੜ ਜਾਵੇਗਾ ਯਾਰ, ਕਰ ਲਓ।
ਲੋਕ ਵੀ ਤਾਂ ਕਰ ਹੀ ਰਹੇ ਨੇ ਅਤੇ ਕਰਦੇ ਰਹਿਣਗੇ। ਜਿੰਨੇ ਵੱਡੇ ਵੱਡੇ ਕੰਮ ਕੀਤੇ ਗਏ ਨੇ, ਉਹ ਸਾਰੇ ਇਕੱਲੇ ਲੋਕਾਂ ਨੇ ਹੀ ਤਾਂ ਕੀਤੇ ਨੇ। ਸਿਕੰਦਰ ਦੇ ਕੋਲ ਬਹੁਤ ਵੱਡੀ ਫੌਜ ਹੋਵੇਗੀ, ਪਰ ਫਿਰ ਵੀ ਸਿਕੰਦਰ ਦਾ ਇਕੱਲੇ ਦਾ ਹੀ ਨਾਮ ਲਿਆ ਜਾਂਦਾ ਹੈ। ਇਕੱਲਾ ਕੌਣ ਨਹੀਂ ਹੁੰਦਾ? ਭਾਵੇਂ ਪਿੱਛੇ ਕਿੰਨਾ ਵੱਡਾ ਕਾਫਲਾ ਹੋਵੇ, ਇਨਸਾਨ ਨੂੰ ਫਿਰ ਵੀ ਜੀਣਾ ਇਕੱਲੇ ਹੀ ਪੈਂਦਾ ਹੈ। ਜੇਕਰ ਤੁਸੀਂ ਇਕੱਲੇ ਹੋ ਤਾਂ ਇਹ ਇੱਕ ਮਨੁੱਖ ਦੇ ਜੀਵਨ ਕਾਲ ਵਿੱਚ ਮਿਲ ਸਕਣ ਵਾਲਾ ਸਭ ਤੋਂ ਵੱਡਾ ਮੌਕਾ ਹੈ। ਇਕੱਲੇਪਣ ਤੋਂ ਬਿਹਤਰ ਅਤੇ ਇਕੱਲੇਪਣ ਤੋਂ ਸੱਚਾ ਤੁਹਾਨੂੰ ਇਸ ਦੁਨੀਆ ਵਿੱਚ ਹੋਰ ਕੁਝ ਵੀ ਨਹੀਂ ਮਿਲ ਸਕਦਾ। ਇਹ ਇਕੱਲਾਪਣ ਇੱਕ ਵਰਦਾਨ ਹੈ, ਕੋਈ ਸ਼ਰਾਪ ਨਹੀਂ ਹੈ। ਇਹ ਇੱਕ ਬਹੁਤ ਵਧੀਆ ਮੌਕਾ ਹੈ ਤੁਹਾਡੇ ਲਈ ਆਪਣੇ ਆਪ ਨੂੰ ਜਾਣਨ ਦਾ, ਆਪਣੇ ਆਪ ਨੂੰ ਨਿਖਾਰਨ ਦਾ, ਆਪਣੇ ਆਪ ਨੂੰ ਅਮਰ ਬਣਾਉਣ ਦਾ। ਇਸ ਇਕੱਲੇਪਣ ਤੋਂ ਬਿਹਤਰ, ਇਸ ਇਕੱਲੇਪਣ ਤੋਂ ਸ਼ਾਂਤ ਨਾ ਤਾਂ ਅੱਜ ਤੱਕ ਇਨਸਾਨ ਨੂੰ ਕੁਝ ਮਿਲਿਆ ਅਤੇ ਨਾ ਹੀ ਕਦੇ ਮਿਲੇਗਾ। ਜੇਕਰ ਤੁਸੀਂ ਇਕੱਲਾਪਣ ਮਹਿਸੂਸ ਕਰ ਰਹੇ ਹੋ ਤਾਂ ਉੱਪਰ ਵਾਲੇ ਦਾ ਧੰਨਵਾਦ ਕਰੋ ਕਿ ਉਸਨੇ ਤੁਹਾਨੂੰ ਤੁਹਾਡੇ ਆਪਣੇ ਆਪ ਕੋਲ ਛੱਡ ਦਿੱਤਾ ਹੈ ਅਤੇ ਜਦੋਂ ਤੁਸੀਂ ਇਹ ਸਮਝ ਜਾਓਗੇ ਤਾਂ ਤੁਸੀਂ ਸਮਝੋਗੇ ਕਿ ਤੁਸੀਂ ਕਦੇ ਵੀ ਇਕੱਲੇ ਨਹੀਂ ਸੀ, ਤੁਸੀਂ ਕਦੇ ਇਕੱਲੇ ਹੋ ਹੀ ਨਹੀਂ ਸਕਦੇ ਅਤੇ ਤੁਸੀਂ ਕਦੇ ਇਕੱਲੇ ਨਹੀਂ ਹੋਵੋਗੇ, ਕਿਉਂਕਿ ਇਸ ਦੁਨੀਆ ਦੇ ਜਿਸ ਬਿਹਤਰੀਨ ਬੰਦੇ ਦੇ ਨਾਲ ਤੁਸੀਂ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਹਰਾ ਸਕਦੇ ਹੋ, ਉਹ ਸਿਰਫ ਤੁਸੀਂ ਹੋ। ਇਕੱਲਾਪਣ ਇਕੱਲੇ ਹੋਣ ਵਿੱਚ ਨਹੀਂ ਹੈ, ਇਕੱਲਾਪਣ ਆਪਣੇ ਆਪ ਨੂੰ ਗੁਆ ਦੇਣ ਵਿੱਚ ਹੈ। ਸਾਰੀਆਂ ਵੱਡੀਆਂ ਵੱਡੀਆਂ ਗੱਲਾਂ ਦਾ ਇੱਕ ਹੀ ਸਧਾਰਨ ਸਿੱਟਾ ਹੈ ਕਿ ਜਿਸ ਦਿਨ ਤੁਸੀਂ ਆਪਣੇ ਅਸਤਿਤਵ ਨੂੰ ਮਹਿਸੂਸ ਕਰਨ ਲੱਗ ਜਾਓਗੇ ਤਾਂ ਇਕੱਲੇਪਣ ਵਰਗੀ ਕੋਈ ਚੀਜ਼ ਨਹੀਂ ਰਹੇਗੀ ਅਤੇ ਆਪਣੇ ਅਸਤਿਤਵ ਨੂੰ ਮਹਿਸੂਸ ਕਰਨ ਲਈ ਦੁਨੀਆ ਤੋਂ ਦੂਰ ਹੋਣਾ ਜ਼ਰੂਰੀ ਹੈ। ਜੇਕਰ ਦੁਨੀਆ ਤੁਹਾਡੇ ਤੋਂ ਦੂਰ ਹੋ ਗਈ ਤਾਂ ਮੇਰੇ ਤੇ ਯਕੀਨ ਕਰੋ, ਸ਼ੁਰੂਆਤ ਹੋ ਚੁੱਕੀ ਹੈ। ਮੈਂ ਵੀ ਤੁਹਾਡੇ ਲਈ ਇਸੇ ਤਰ੍ਹਾਂ ਇਕੱਲੇ ਹੀ ਅੱਗੇ ਵੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਅੱਗੇ ਵਧਦੇ ਰਹੋ, ਤੁਹਾਡੀ ਜਿੱਤ ਪੱਕੀ ਹੈ। ਜੇਕਰ ਇਹ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।